ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਸਾਰੇ ਵੀਰਾਂ ਦੇ ਪੰਛੀ ਤੇ ਜਾਨਵਰ ਠੀਕ ਨੇ? ਅੱਜ ਆਪਾਂ ਪਟਿਆਲਾ ਸ਼ੋਪ ਤੇ ਆਏ ਆ ਬਾਈ ਰਾਹੁਲ ਬਾਈ ਦੇ। ਇਸ ਵਾਰੀ ਦੇਖੋ ਆ ਕਾਕਟੇਲ ਦੇ ਆਏ ਨੇ ਤੇ ਜਾਵਾ ਸਪੈਰੋ ਆ ਤੇ ਬਜਰੀ
ਓਏ ਰੱਬਾ, ਇੰਨੀ ਤਬਾਹੀ ਆਪਸਦਾਰੀ ਵਾਲੀ ਕੋਈ
ਮੈਂ ਬੁੱਕ ਕਰਕੇ ਗਿਆ ਤਾਂ ਸੋਚੋ।
ਬਜਰੀ ਦਾ ਸਟਾਕ ਆ, ਹਮ ਫਿਰ ਮੱਛੀਆਂ ਦਾ ਸਟਾਕ ਵੀ ਆਇਆ ਬਾਈ।
ਸੌ ਰੁਪਏ ਫਿਰ ਕੀ ਹੋ ਗਿਆ? ਮੈਂ ਬੋਰੀ ਖੜੀ ਕਰਕੇ ਗਿਆ, ਮੈਂ ਪੰਜਾਹ ਬੱਚੇ ਆਈ ਤੇ ਗਿਆ ਘੱਟੋ ਘੱਟ।
ਤੇ ਇੱਧਰ ਕੁਝ ਪੀਜਨ ਬੈਠੇ ਨੇ
ਫਿਰ
ਤੇ ਆ ਦੇਖੋ,
ਕਿੰਨੇ?
ਬਾਰਾਂ
ਤੇ ਗੋਲਡਨ ਫਿੰਚ ਵੀ ਆਈ ਆ, ਲੌਂਗ ਟੇਲ ਵੀ ਆਈ ਆ ਬਾਈ, ਉਹ ਦਿਖਾਉਣੇ ਆ ਤੁਹਾਨੂੰ, ਆਜੋ।
ਪੰਦਰਾਂ ਸੌ ਵਾਲਾ
ਆ ਦੇਖੋ, ਆ ਲੌਂਗ ਟੇਲ ਆਈ ਆ ਬਾਈ ਤੇ ਰੇਨਬੋ ਦੀ ਵੀ ਆਈ ਆ।
ਰੇਡ ਪੈ ਜਾਣੀ ਇੰਨੇ ਪੈਸੇ ਕੱਟੇਗਾ।
ਫਿੰਚ ਚੈੱਕ ਕਰੋ ਤੁਸੀਂ ਕੁਆਲਿਟੀ। ਤੇ ਲਾਬੜ ਵੀ ਆਏ ਨੇ ਬਾਈ, ਲਾਬੜ ਦੇਖੋ।
ਜਾਲ
ਤੇ ਪਾਈਨਐਪਲ ਕੋਹੀਨੂਰ ਵੀ ਆਏ ਨੇ ਬਾਈ ਇਹ ਚ।
ਜਾਲ
ਸਨ ਕੋਹੀਨੂਰ ਨਹੀਂ ਹੈਗੇ ਭਾਈ, ਪਾਈਨਐਪਲ ਕੋਹੀਨੂਰ ਵੀ ਆਏ ਨੇ। ਆ ਲਓ ਜੀ।
ਉਹ ਤਾਂ ਕੁਝ ਨਹੀਂ ਹੈਗਾ ਮੁਕਾਬਲੇ ਬਾਰੇ।
ਤੇ ਰੇਟ ਬਾਈ ਨਾਲ ਗੱਲ ਕਰਦੇ ਆ, ਕੀ ਪ੍ਰਾਈਸ ਚ ਆ, ਕੀ ਕੀ ਇਹਨਾਂ ਦਾ ਪ੍ਰਾਈਸ ਆ, ਬਾਅਦ ਚ ਕਰਦੇ ਆ। ਪਹਿਲਾਂ ਬਾਈ ਨੂੰ ਆਪਾਂ ਮਿਲ ਲਈਏ। ਤੇ ਬਾਈ ਜੀ ਆ ਬੈਠੇ ਨੇ। ਹੋਰ ਰਾਹੁਲ ਬਾਈ ਜੀ, ਕੀ ਹਾਲ ਨੇ ਜੀ?
ਹੋਰ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਵਧੀਆ ਜੀ, ਐਨ ਵਧੀਆ ਜੀ।
ਬਹੁਤ ਵਧੀਆ ਜੀ।
ਤੇ ਸਟਾਕ ਐਤਕੀ ਮੰਗਾ ਲਈ ਹੈ ਫਿਰ?
ਹਾਂਜੀ ਹਾਂਜੀ, ਆਊਟ ਸਟਾਕ ਤਾਂ ਬਾਈ ਦੇ ਤੇ ਆ ਜੀ ਆਪਾਂ ਨੇ, ਅੱਧਾ ਸਟਾਕ ਤਾਂ ਦੇ ਤਿਆ ਵਿੱਚੋਂ।
ਤੇ ਦੇਤਾ ਜੀ? ਅੱਛਾ, ਦੇਤਾ ਅੱਜ, ਠੀਕ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਅੱਧਾ ਸਟਾਕ ਸਟਾਕ ਕੱਢਤੇ ਆ ਵਿੱਚੋਂ, ਇਹ ਅੱਧਾ ਵਾਲਾ ਜੀ ਇਹ।
ਅੱਛਾ ਜੀ, ਅੱਧਾ ਵਾਲਾ ਜੀ, ਠੀਕ ਹੈ ਜੀ।
ਹਾਂਜੀ, ਹੋ ਕੇ ਆਂਦਾ ਉੱਪਰ।
ਉਹ ਪਿਆ, ਠੀਕ ਹੈ ਜੀ, ਉਹ ਕੇਜ ਪਿਆ ਜੀ ਡਰੀਵਲੀ ਵਾਲਾ ਜਿਹੜਾ, ਠੀਕ ਹੈ।
ਹਾਂਜੀ ਹਾਂਜੀ, ਕੇਜ 'ਚ ਪੈਕ ਹੋ ਕੇ ਆਂਦਾ ਸਾਰਾ ਮਾਲ। ਹਾਂਜੀ,
ਤੇ ਆਪਣਾ ਗੋਲਡਨ ਦਾ ਕੀ ਪ੍ਰਾਈਜ਼ ਹੈ ਜੀ?
ਫਿਸ਼ਾਂ ਵੀ ਉੱਥੋਂ ਹੀ ਆਈਆਂ ਭਾਈ। ਇਹ
ਨੌ ਕੀ ਪ੍ਰਾਈਜ਼ ਇਹਦਾ?
ਗੋਲਡਨ ਦਾ ਕੋਈ ਚੱਕਰ ਨਹੀਂ ਜੀ, ਕੋਈ ਆਏਗਾ ਜੀ ਆਪਣਾ ਚੈਨਲ ਦੇਖ ਕੇ ਆਏਗਾ, ਆਪਾਂ ਘੱਟ ਰੇਟ ਲਾਵਾਂਗੇ ਜੀ ਉਹਨਾਂ ਨੂੰ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਆਪਣਾ ਚੈਨਲ ਦੇਖ ਕੇ ਆਏਗਾ ਉਹਨੂੰ ਸਭ ਤੋਂ ਘੱਟ ਰੇਟ ਲਗਾਵਾਂਗੇ ਜੀ।
ਠੀਕ ਹੈ ਜੀ।
ਹਾਂ, ਬਿਲਕੁਲ ਕੰਟਰੋਲ ਰੇਟ ਲੱਗ ਜਾਏਗਾ, ਕੋਈ ਐਸੀ ਗੱਲ ਨਹੀਂ। ਬਾਕੀ ਕਿਸੇ ਨੇ ਹੋਲਸੇਲ 'ਚ ਮਾਲ ਲੈਣਾ, ਦੁਕਾਨ ਕਰਨੀ ਹੈ ਆਪਣੀ, ਤਾਂ ਉਹ ਵੀ ਸਾਡੇ ਤੋਂ ਲੈ ਸਕਦਾ ਨਾ ਜੀ, ਕੰਟਰੋਲ ਰੇਟ ਦੇਵਾਂਗੇ ਜੀ ਬਿਲਕੁਲ।
ਹਾਂਜੀ ਹਾਂਜੀ। ਜੋ ਵੀ ਵੀਰ ਹੂੰ, ਜੋ ਵੀ ਵੀਰ ਜੀ ਦੁਕਾਨ ਆਪਦਾ ਕੰਮ ਤੋਰਨਾ ਚਾਹੁੰਦੇ ਨੇ ਤਾਂ ਰਾਹੁਲ ਵੀਰ ਨਾਲ ਕਨੈਕਟ ਕਰ ਲਿਓ। ਤੇ ਤੁਹਾਡਾ ਜਾਨਵਰਾਂ 'ਚ ਕੋਈ ਵੀ ਬਰਡ 'ਚ ਇੰਟਰਸਟ ਹੈ, ਕੋਈ ਵੀ, ਜਿਵੇਂ ਇਹ 'ਚੋਂ ਬਜਰੀ ਤੋਂ ਸਟਾਰਟ ਕਰਨਾ ਜਾਂ ਕੋਕਟੇਲ ਤੋਂ ਸਟਾਰਟ ਕਰਨਾ, ਲਵਬਰਡ ਤੋਂ ਸਟਾਰਟ ਕਰਨਾ, ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ, ਬਾਕੀ ਕੋਈ ਜਿਵੇਂ ਮੈਂ ਆਪਣੇ ਤੋਂ ਕੋਈ ਮਾਲ ਖਰੀਦ ਕੇ ਮੰਨ ਲਓ ਬਰੀਡ ਕਰਾ ਕੇ ਦੇਣੀ ਚਾਹੁੰਦਾ, ਤਿਆਰ ਬੈਠੇ ਹਾਂ ਜੀ, ਠੀਕ ਹੈ ਜੀ, ਜੋੜੇ ਬਣਾ ਕੇ ਦੇਵਾਂਗੇ ਔਰ ਤੋਂ ਪੂਰੇ ਪ੍ਰੋਪਰ ਗਰੰਟੀ ਨਾਲ, ਠੀਕ ਹੈ ਨਾ ਜੀ।
ਹੂੰ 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 ਠੀਕ ਹੈ ਜੀ। ਹੂੰ ਹੂੰ ਠੀਕ ਹੈ। ਹਾਂ, ਰਾਹੁਲ ਬਾਈ ਜੀ ਕਹਿੰਦੇ ਨੇ ਜੋੜੇ ਬਣਾ ਕੇ ਵੀ ਦੇਣਗੇ।
ਅੱਗੇ ਤੋਂ ਜੋ ਬਰੀਡ ਹੋਏਗੀ, ਲੈਣਦਾਰ ਵੀ ਬੈਠੇ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਮੰਨ ਲਓ ਅੱਜ ਤੁਸੀਂ ਅੱਜ ਤੋਂ ਤੁਹਾਨੂੰ ਤਿੰਨ ਸੌ, ਸਾਢੇ ਤਿੰਨ ਸੌ ਜੋ ਵੀ ਆਪਣਾ ਰੇਟ ਹੋ ਗਿਆ, ਚਾਰ ਸੌ ਜੋੜਾ, ਠੀਕ ਹੈ ਜੀ, ਦਿੱਤਾਗਾ, ਉਸ ਤੋਂ ਪੰਜਾਹ ਰੁਪਏ ਜੋੜਾ ਅਸੀਂ ਘੱਟ ਤੁਹਾਡੇ ਤੋਂ ਲੈਣਦਾਰ ਬੈਠੇ ਜਦ ਮਰਜੀ।
ਹਾਂਜੀ ਹਾਂਜੀ। ਹਾਂ ਹਾਂ। ਠੀਕ ਹੈ।
ਹਾਂਜੀ, ਬੱਚੇ ਤੁਸੀਂ ਜਦ ਮਰਜੀ ਸਾਡੇ ਕੋਲ ਸੇਲ ਕਰ ਸਕਦੇ ਹੋ ਪੰਜਾਹ ਰੁਪਏ ਘੱਟ ਜੀ ਜੋੜਾ ਮੰਨ ਲਓ।
ਓਕੇ, ਬਜਰੀ ਦਾ ਜੀ ਆਪਾਂ ਚਾਰ ਸੌ ਦਾ ਜੋੜਾ ਲੈ ਰਹੇ ਹਾਂ, ਤਾਂ ਆਪਾਂ ਇਹਨਾਂ ਨੂੰ ਤਿੰਨ ਸੌ ਰੁਪਏ ਦਾ ਜੋੜਾ ਆਪਾਂ ਸੇਲ ਕਰ ਸਕਦੇ ਹਾਂ, ਵਾਪਸ ਲੈ ਲੈਣਗੇ ਆਪਣੇ ਤੋਂ, ਬਰੀਡ ਕਰਾ ਕੇ ਆਪਾਂ ਵਾਪਸ ਦੇ ਸਕਦੇ ਹਾਂ।
ਜੀ।
ਤੇ ਐਵੇਂ ਸਾਰੇ ਜਾਨਵਰਾਂ 'ਚ ਜੋ ਵੀ ਰੇਟ ਲਾਉਣਗੇ ਇਹ ਆਪਦਾ, ਤਾਂ ਉਦੋਂ ਅੱਧ ਰੇਟ 'ਚ ਇਹ ਆਪ ਲੈਣਗੇ ਆਪਣੇ ਤੋਂ।
ਬਾਕੀ ਜਿਵੇਂ ਹਾਂਜੀ, ਬਾਕੀ ਜਿਵੇਂ ਲੋਕਾਂ ਦੇ ਵਹਿਮ ਪਿਆ ਹੋਇਆ ਭਾਈ ਮਨ 'ਚ ਇਹ ਮਰ ਜਾਂਦੀਆਂ ਨੇ, ਠੀਕ ਹੈ ਨਾ?
ਹੂੰ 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 ਹਾਂਜੀ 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 ਹਾਂ, ਵਹਿਮ ਬਹੁਤ ਪਿਆ ਜੀ ਉਹ।
ਉਹ ਮਰਨ ਵਾਲੀਆਂ ਪਤਾ ਕੀ ਆ, ਮੰਨ ਲਓ ਲੋਕ ਪਾ ਦਿੰਦੇ ਨੇ, ਠੀਕ ਹੈ ਨਾ ਜੀ?
ਇਹ ਤਾਂ ਹੈ ਜੀ।
ਆਪਣੀ ਆਤਮਾ ਨਹੀਂ ਹੁੰਦੀ, ਅਸੀਂ ਤਰੀਕੇ ਨਾਲ ਜਾਇਜ਼ ਕਰਕੇ ਤੋਰਨੀ ਹੈਗੀ, ਠੀਕ ਹੈ ਨਾ ਜੀ?
ਹੂੰ ਹੂੰ ਹੂੰ
ਅਗਲੇ ਨੂੰ ਮਾਲ ਵਧੀਆ ਦੇ ਕੇ ਤੋਰਨਾ, ਅਸੀਂ ਕਿਸੇ ਨੂੰ ਮਾੜਾ ਫੀਡ ਨਹੀਂ ਪਾ ਕੇ ਤੋਰਨਾ, ਕਿਉਂ ਗਾਹਕ ਨੂੰ ਪਤਾ ਨਹੀਂ ਹੈ ਭਾਜੀ।
ਠੀਕ ਹੈ ਜੀ। ਜਿਵੇਂ ਹੁਣ ਬਜਰੀ ਪਾਲਦੇ ਨੇ, ਉਹਨਾਂ ਨੂੰ ਗਾਈਡ ਨਹੀਂ ਹੈਗੀ, ਰੱਖਣ ਦਾ ਢੰਗ ਨਹੀਂ ਹੁੰਦਾ, ਤੇ ਉਹ ਤੁਸੀਂ ਪੂਰੀ ਗਾਈਡ ਕਰਕੇ ਦਈਓ ਉਹਨਾਂ ਨੂੰ ਤੇ ਨੌਲੇਜ ਦਈਓ ਵੀ ਕਿਹੜੀ ਸਪੀਸੀ ਆ।
ਹਾਂਜੀ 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 ਭਾਜੀ, ਕੋਈ ਵੀ ਆਪਣੇ ਚੈਨਲ ਦੇ ਥਰੂ ਮੇਰੇ ਤੋਂ ਨੌਲੇਜ ਲੈਣੀ ਚਾਹੁੰਦਾ ਗਾ, ਠੀਕ ਹੈ ਜੀ, ਨੌਲੇਜ ਜਿੱਦਾਂ ਮਰਜ਼ੀ ਲਿਓ ਸਰ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਤੁਸੀਂ ਮਤਲਬ ਕਿ ਸਵੇਰੇ ਜਾਂ ਤਾਂ ਤੁਸੀਂ ਨੌ ਵਜੇ ਤੋਂ ਪਹਿਲਾਂ ਕਾਲ ਕਰੋ, ਠੀਕ ਹੈ ਨਾ ਜੀ, ਜਾਂ ਫਿਰ ਸ਼ਾਮ ਨੂੰ ਛੇ ਸਾਢੇ ਛੇ ਤੋਂ ਬਾਅਦ ਕੰਟੈਕਟ ਕਰੋ ਜੀ, ਠੀਕ ਹੈ ਨਾ ਜੀ?
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਜਦੋਂ ਦੁਕਾਨ ਵਧਾ ਕੇ ਚਲੇ ਜਾਂਦੇ ਹਾਂ ਅਸੀਂ, ਘਰ ਜਾ ਕੇ ਆਰਾਮ ਨਾਲ ਕੰਟੈਕਟ ਕਰ ਸਕਦੇ ਹਾਂ ਅਸੀਂ ਆਰਾਮ ਨਾਲ ਗੱਲ, ਜਾਂ ਫਿਰ ਜੋ ਵੀ ਆਪਣੇ ਤੁਹਾਡਾ ਕੋਈ ਮੈਟਰ ਹੈ, ਮਸਲਾ ਗਾ ਤੁਹਾਡਾ, ਤੁਸੀਂ ਕੁਝ ਪੁੱਛਣਾ, ਕੁਝ ਲੈਣਾ, ਕੁਝ ਦੇਣਾ, ਠੀਕ ਹੈ ਜੀ, ਉਹ ਆਡੀਓ ਰਿਕਾਰਡਿੰਗ ਬਣਾ ਕੇ ਆਪਣੀ ਤੁਸੀਂ ਮੈਨੂੰ WhatsApp ਤੇ ਸੈਂਡ ਕਰ ਦਿਓ, ਠੀਕ ਹੈ ਜੀ?
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ WhatsApp ਤੇ WhatsApp ਤੇ ਸੈਂਡ ਕਰ ਦਿਓ। ਠੀਕ ਹੈ, ਠੀਕ ਹੈ ਜੀ।
ਮੈਂ ਤੁਹਾਡੇ ਦੇਖ ਕੇ ਆਪ ਹੀ ਕੰਟੈਕਟ ਕਰਾਂਗਾ ਮੈਂ ਤੁਹਾਨੂੰ। ਪਲੀਜ਼ ਕਾਲ ਕਰ ਕਰਕੇ ਵੀਰ ਜੀ ਨਾ ਤੰਗ ਕੀਤਾ ਜਾਵੇ, ਕਿਉਂਕਿ ਦੇਖੋ ਦਿਨ 'ਚ ਕੋਈ ਵੀ ਹੁਣ ਤੁਹਾਡੇ ਵਰਗੇ ਮੰਨ ਲਓ ਵੀਡੀਓ ਦੇਖ ਰਹੇ ਨੇ ਰੋਜ਼, ਠੀਕ ਹੈ ਨਾ, ਆਪਣੇ ਵੀਰ ਭਾਈ ਭੈਣਾਂ ਵੀ ਦੇਖ ਰਹੀਆਂ ਨੇ ਆਪਣੇ ਮੰਨ ਲਓ, ਠੀਕ ਹੈ ਜੀ, ਜਿਹੜੇ ਦੇਖ ਰਹੇ ਨੇ ਮੰਨ ਲਓ ਵੀਡੀਓ ਆਪਣੇ, ਹੁਣ ਉਹ ਆਉਂਦੇ ਨੇ, ਉਹਨਾਂ ਨਾਲ ਵੀਰ ਜੀ ਪਹਿਲਾਂ ਗੱਲ ਕਰਨਾ ਜ਼ਰੂਰੀ ਹੈ ਆਪਾਂ ਨੂੰ।
ਹਾਂਜੀ ਹਾਂਜੀ ਹੂੰ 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 ਹੂੰ
ਹੁਣ ਮੈਂ ਫੋਨ ਚੱਕ ਕੇ ਬਹਿ ਜਾਵਾਂ ਵੀਰ ਜੀ, ਵਿੱਚੋਂ ਤੁਹਾਨੂੰ ਪਤਾ ਫਿਰ ਅਗਲਾ ਗਲਤ ਸਮਝੇਗਾ ਨਾ।
ਜਿਹੜੇ ਵੀਰ ਜਿਹਨੇ ਬਾਈਆਂ ਨੇ ਨੌਲੇਜ ਲੈਣੀ ਆ,
ਬਾਕੀ ਜਿਹੜੀ ਸਾਡੀ ਡਿਲੀਵਰੀ ਹੈ ਪੰਜਾਬ 'ਚ ਹੈ ਜੀ,
ਠੀਕ ਹੈ ਜੀ, ਜਿਹੜੇ ਵੀਰ ਨੇ ਨੌਲੇਜ ਲੈਣੀ ਆ WhatsApp ਤੇ ਇਹਨਾਂ ਨੂੰ ਆਡੀਓ ਰਿਕਾਰਡਿੰਗ ਭੇਜਿਓ ਜਾਂ ਮੈਸੇਜ ਕਰਿਓ, ਫਿਰ ਉਹਨਾਂ ਨੂੰ ਤੁਹਾਡਾ ਮੈਸੇਜ ਦੇਖ ਕੇ ਰਿਪਲਾਈ ਦੇਣਗੇ। ਠੀਕ ਹੈ, ਫੋਨ ਕਰਕੇ ਤੰਗ ਨਾ ਕਰਿਓ ਫਾਲਤੂ। ਜੋ ਵੀ ਨੌਲੇਜ ਲੈਣੀ ਆ ਤੁਹਾਨੇ ਮੈਸੇਜ ਕਰਿਓ ਜਾਂ ਰਿਕਾਰਡਿੰਗ ਕਰਿਓ।
ਜਾਂ ਫਿਰ ਸਵੇਰੇ ਨੌ ਵਜੇ ਤੋਂ ਪਹਿਲਾਂ ਜੀ, ਠੀਕ ਹੈ ਜੀ, ਜਾਂ ਛੇ ਤੋਂ ਬਾਅਦ ਜੀ, ਠੀਕ ਹੈ ਜੀ।
ਠੀਕ ਹੈ ਜੀ, ਓਕੇ ਜੀ।
ਮੈਂ ਘਰ ਬੈਠਾ ਹੁੰਦਾ ਆਰਾਮ ਨਾਲ, ਵਿਹਲੇ ਬੈਠੇ ਹੁੰਦੇ ਆ ਜੀ, ਉੱਥੇ ਤੁਸੀਂ ਜਿਹੜੀ ਮਰਜ਼ੀ ਗੱਲ ਕਰੋ, ਜਿੰਨੇ ਮਰਜ਼ੀ ਚਿਰ ਗੱਲ ਕਰੋ, ਪੰਜ ਦਸ ਮਿੰਟ, ਪੰਦਰਾਂ ਮਿੰਟ, ਜੋ ਮਰਜ਼ੀ।
ਹੂੰ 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 ਤੇ ਡਿਲੀਵਰੀ ਆਪਣੀ ਜੀ ਇਕੱਲੇ ਪੰਜਾਬ 'ਚ ਹੀ?
ਭਾਜੀ ਇਕੱਲੇ ਪੰਜਾਬ 'ਚ ਹੈ ਜੀ।
ਇਕੱਲੇ ਜਿਹੜੇ ਆਪਣੇ ਪੰਛੀਆਂ ਦੀ ਡਿਲੀਵਰੀ ਆ ਬਈ, ਉਹ ਹੈਗੀ ਪੰਜਾਬ ਦੇ ਵਿੱਚ ਇਕੱਲੀ, ਆਲ ਇੰਡੀਆ 'ਚ ਨਹੀਂ ਹੈਗੀ, ਇਕੱਲੇ ਪੰਜਾਬ ਪੰਜਾਬ 'ਚ ਹੈ।
ਹਾਂਜੀ, ਪੰਜਾਬ ਦੀ ਡਿਲੀਵਰੀ।
ਤੇ ਬਾਕੀ ਆਪਾਂ ਪ੍ਰਾਈਜ਼ ਬਾਰੇ ਵੀ ਦੱਸਾਂਗੇ ਤੁਹਾਨੂੰ, ਉਸ ਤੋਂ ਬਾਅਦ ਵੀਡੀਓ ਆਪਾਂ ਸਟਾਰਟ ਕਰਦੇ ਹਾਂ।
ਲੋ ਜੀ, ਨਾਲ ਵਾਲੀ ਦੁਕਾਨ ਤੇ ਬਟੇਰ ਤੇ ਵਾਈਟ ਵੀ ਤੀ ਤੇ ਬਰਾਊਨ ਆਹ ਬੱਤਕਾਂ ਦੇ ਛੋਟੇ ਛੋਟੇ ਬੱਚੇ ਵੀ ਸੀ ਤੇ ਸਾਹਮਣੇ ਫੈਂਸੀ ਮੁਰਗੇ, ਵੱਡੀਆਂ ਬੱਤਕਾਂ ਤੇ ਨੋਰਮਲ ਬੱਤਕਾਂ ਤੇ ਨੀਚੇ ਆ ਟਰਕੀ ਤੀ ਵੱਡੇ ਤੇ ਨਾਲ ਹੀ ਇਹਨਾਂ ਦੇ ਪਿੰਜਰੇ 'ਚ ਛੋਟੇ ਬੱਚੇ ਤੀ।
ਹੂੰ
ਆਹ ਦੇਖੋ ਫੈਂਸੀ ਮੁਰਗੇ ਨੇ, ਇਹਨਾਂ ਦੀ ਥੋੜੀ ਨੌਲੇਜ ਘੱਟ ਆਈ, ਇਹ ਕਿਹੜੀ ਨਸਲ ਦੇ ਨੇ। ਅੱਗੇ ਆਪਾਂ ਇਹਨਾਂ ਦੀ ਨੌਲੇਜ ਲਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ।
ਫੈਂਸੀ ਮੁਰਗੇ।
ਠੀਕ ਹੈ ਜੀ।
ਲਓ ਜੀ, ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਪਾਈਨਐਪਲ ਕੋਹੀਨੂਰ ਬਾਰੇ ਦੱਸੋ, ਕੀ ਪ੍ਰਾਈਸ 'ਚ ਪੈਣਗੇ ਇਹ?
ਪਾਈਨਐਪਲ ਕਨੂਰ ਟੇਮ ਨੇ ਜੀ, ਇਹ ਟੇਮ ਨੇ ਪੂਰੇ, ਇਹਨਾਂ ਦੇ ਪੈਚ ਪਾਏ ਹੋਏ ਆ ਪੈਰ ਤੇ ਦੇਖੋ, ਠੀਕ ਹੈ ਨਾ?
ਟੇਮ ਨਹੀਂ ਜੀ ਇਹ? ਠੀਕ ਹੈ ਜੀ, ਠੀਕ ਹੈ ਜੀ।
ਮੇਲ ਫੀਮੇਲ ਕਨਫਰਮ ਹੈ।
ਤੇ ਹਾਂ, ਇਹਨਾਂ ਦੇ ਬਈ ਪੈਰਾਂ 'ਚ ਰਿੰਗ ਪਾਈ ਹੋਈ ਆ ਤੇ ਮੇਲ ਫੀਮੇਲ ਕਨਫਰਮ ਨੇ, ਤੇ ਤੁਸੀਂ ਦੇਖ ਸਕਦੇ ਹੋ।
ਹਾਂਜੀ
ਤੇ ਬਾਕੀ ਪ੍ਰਾਈਜ਼ ਪੁੱਛਦਾ ਰਾਹੁਲ ਬਾਈ ਤੋਂ।
ਹਾਂਜੀ, ਜੇ ਵਿਦ ਵਿਦ ਡੀਐਨਏ ਚਾਹੀਦੀ ਹੈ ਜੀ, ਪੰਤਾਲੀ ਸੌ ਦਾ ਪੇਅਰ ਪੈ ਜਾਏਗਾ ਜੀ ਪਾਈਨਐਪਲ ਦਾ।
ਵਿਦ ਦੇ ਨੇ।
ਗ੍ਰੀਨ 'ਚ ਗ੍ਰੀਨ ਦਾ ਚਾਹੀਦਾ ਗਾ ਜੀ, ਉਹ ਪੈਂਤੀ ਸੌ ਦਾ ਪਏਗਾ ਜੀ, ਠੀਕ ਹੈ ਜੀ, ਵਿਦ ਡੀਐਨਏ।
ਠੀਕ ਹੈ ਜੀ, ਵਿਦ ਡੀਐਨਏ।
ਜੇ ਵਿਦਆਊਟ ਡੀਐਨਏ ਚਾਹੀਦੇ ਹੈ ਜੀ, ਉਹ ਘੱਟੋ ਘੱਟ ਪੰਜ ਪੰਜ ਸੌ ਰੁਪਏ ਸਸਤਾ ਪੈ ਜਾਏਗਾ ਜੀ, ਪੰਜ ਸੌ ਰੁਪਏ ਡੀਐਨਏ ਦਾ ਵਾ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਲਵ ਬਰਡਸ ਨੇ ਜੀ, ਜਿਹੜੇ ਵਿਦਆਊਟ ਰਿੰਗ ਨੇ ਜੀ, ਇਹ ਬਾਰਾਂ ਸੌ ਦਾ ਜੋੜਾ ਪੈ ਜਾਏਗਾ ਭਾਜੀ।
ਹਾਂਜੀ ਹਾਂਜੀ।
ਜਿਹੜੇ ਹਾਂਜੀ ਹਾਂਜੀ ਬਾਰਾਂ ਸੌ ਦਾ।
ਬਾਰਾਂ ਸੌ ਦਾ ਜੋੜਾ ਜੀ। ਠੀਕ ਹੈ ਜੀ।
ਜਿਹੜੇ ਰਿੰਗ ਆਈਜ਼ ਨੇ ਭਾਜੀ, ਹਾਂਜੀ, ਜਿਹੜੇ ਰਿੰਗ ਆਈਜ਼ ਨੇ ਇਹ ਅਠਾਰਾਂ ਸੌ ਦਾ ਜੋੜਾ ਪਏਗਾ ਜੀ।
ਰਿੰਗ ਆਈਸ, ਹਾਂਜੀ। ਇਹ ਅਠਾਰਾਂ ਸੌ ਰੁਪਏ ਦਾ ਜੋੜਾ ਜੀ, ਠੀਕ ਹੈ ਜੀ।
ਹਾਂਜੀ, ਤੇ ਜਿਹੜੇ ਮਿਊਟੇਸ਼ਨ ਮਿਊਟੇਸ਼ਨ ਵਾਲੇ ਆ ਜਾਂਦੇ ਆ, ਹਾਂਜੀ, ਜਿਵੇਂ ਦੇ ਆ ਜਾਂਦੇ ਆ ਮਲਟੀ ਕਲਰ ਦੇ, ਹਾਂਜੀ ਹਾਂਜੀ, ਪਾਰ ਬਲੂ ਵਗੈਰਾ ਜਾਂ ਕਰੀਮੀਨੋ, ਹਾਂਜੀ, ਬੁੱਲ ਹੋ ਗਏ, ਕਰੀਮੀਨੋਸ ਹੋ ਗਏ, ਫਿਰ ਉਹਨਾਂ ਦੇ ਐਕਸਟਰਾ ਪੈਸੇ ਨੇ ਜੀ।
ਮਿਊਟੇਸ਼ਨ ਚ ਆ ਗਈ, ਹਾਂਜੀ। ਮਲਟੀ ਕਲਰ ਦੇ, ਹਾਂਜੀ ਹਾਂਜੀ। ਪਰ ਬਲੂ ਬੁੱਲ ਵਗੈਰਾ, ਬੁੱਲ ਵਗੈਰਾ ਹੋ ਗਏ, ਠੀਕ ਹੈ। ਹਾਂ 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 ਹਾਂ। ਠੀਕ ਹੈ ਜੀ, ਠੀਕ ਹੈ ਜੀ।
ਜੇ ਕਿਸੇ ਨੇ ਮੰਗਵਾਉਣੇ ਹੋਣ, ਕੋਈ ਵੀ ਵੈਰਾਈਟੀ ਮੰਗਵਾਉਣੀ ਹੋਵੇ, ਠੀਕ ਹੈ ਨਾ ਜੀ, ਵੀ ਸਾਡੇ ਤੋਂ ਉਰੇ ਆ ਕੇ ਲੈ ਸਕਦੇ ਆ।
ਹਾਂਜੀ ਹਾਂਜੀ।
ਲੋਕੇਸ਼ਨ ਸਾਡੀ ਹੈਗੀ ਹੈ ਜੀ ਬੱਸ ਸਟੈਂਡ ਤੋਂ, ਠੀਕ ਹੈ ਨਾ ਜੀ, ਬੱਸ ਸਟੈਂਡ ਤੇ, ਪੁਰਾਣੇ ਬੱਸ ਸਟੈਂਡ ਤੇ।
ਠੀਕ ਹੈ ਜੀ।
ਜਾਨਵਰ ਦੇਖੋ ਲੈ ਰਿਹਾ ਗਾ, ਠੀਕ ਹੈ ਨਾ, ਤਾਂ ਮੰਨ ਲਓ ਜੇ ਉਹ ਸਾਨੂੰ ਗੂਗਲ ਪੇ ਕਰਦਾ ਪੈਸੇ ਥੋੜੇ ਬਹੁਤੇ, ਮੰਨ ਲਓ ਸਾਈ ਵਾਸਤੇ, ਠੀਕ ਹੈ ਨਾ, ਉਹਦੀ ਜ਼ਿੰਮੇਵਾਰੀ ਹੈ ਸਾਡੀ, ਪੱਕੀ ਦੁਕਾਨਾਂ ਸਾਡੀਆਂ ਭਾਈਆਂ, ਤੁਹਾਨੂੰ ਪਤਾ, ਠੀਕ ਹੈ ਨਾ ਜੀ, ਹਨਾ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ, ਪੱਕੀਆਂ ਨੇ। ਹਾਂ ਜੀ, ਪੱਕੀ ਦੱਸੀ ਨੇ, ਹਾਂ।
ਫਿਰ ਅਸੀਂ ਗੂਗਲ ਪੇ ਲੈ ਕੇ ਇਹ ਕੰਮ ਨਹੀਂ ਕਰਨ ਲੱਗੇ ਕਿ ਮੁੱਕਰ ਗਏ ਜੀ, ਠੀਕ ਹੈ ਨਾ। ਸਾਡੀ ਤਾਂ ਪੱਕੀ ਦੁਕਾਨ ਹੈ, ਤਾਂ ਰੋਜ਼ ਖੋਲ੍ਹਣਾ ਹੀ ਖੋਲ੍ਹਣਾ, ਕੰਮ ਕਰਨਾ ਪੱਕਾ, ਠੀਕ ਹੈ ਨਾ ਜੀ।
ਠੀਕ ਹੈ।
ਵੀ ਕੋਈ ਬੰਦਾ ਗੂਗਲ ਪੇ ਕਰਦਾ, ਪੰਜ ਚਾਰ ਸੌ ਕਿਸ ਤੋਂ ਕਰਵਾਉਂਦੇ ਵੀ ਹੈ, ਤਾਂ ਉਹ ਕਰੇ ਵੀ ਉਹਦੇ ਕੋਲ ਉਹਦੀ ਸਾਈ ਪੱਕੀ ਹੈ, ਵੀ ਤਿੰਨ ਦਿਨ ਦੇ ਅੰਦਰ ਆਪਾਂ ਡਿਲੀਵਰੀ ਦੇ ਸਕਦੇ ਹਾਂ ਅਗਲੇ ਨੂੰ, ਠੀਕ ਹੈ ਨਾ ਜੀ।
ਹੂੰ ਹੂੰ। ਉਹਦਾ ਸਾਈ ਦਾ ਪ੍ਰਬੰਧ ਹੀ ਹੁਆ।
ਬਾਕੀ ਜਿਹੜੇ ਬੰਦੇ ਹਵਾ 'ਚ ਤੀਰ ਮਾਰੀ ਜਾਂਦੇ ਨੇ ਜੀ, ਉਹਨਾਂ ਦਾ ਕੋਈ ਫਾਇਦਾ ਨਹੀਂ ਵੀਰ ਜੀ, ਮਾਰੀ ਚੱਲੋ, ਤੁਸੀਂ ਬੁੱਕ ਕਰਾ ਦਿਆ, ਅਸੀਂ ਕਰਤੇ ਆ, ਆਣਾ ਆਉਣਾ ਹੈ ਨਹੀਂਗਾ, ਠੀਕ ਹੈ ਨਾ।
ਹੂੰ ਹੂੰ ਹੂੰ।
ਜੇ ਕੁਝ ਨਾ ਕੁਝ ਤੁਸੀਂ ਗੂਗਲ ਪੇ ਕਰੋਗੇ ਵੀਰ ਜੀ, ਤਾਂ ਆਪਣੀ ਪੱਕੀ ਦੁਕਾਨ ਹੈਗੀ, ਤੁਸੀਂ ਜਦ ਮਰਜ਼ੀ ਆ ਕੇ ਸਾਨੂੰ ਮਤਲਬ ਕਿ ਫੜ ਸਕਦੇ ਹੋ।
ਜੇ ਡਾਊਟ ਲੱਗਦਾ ਤਾਂ ਸੇ ਪਟਿਆਲੇ ਆ ਕੇ ਰਾਹੁਲ ਬਾਇਲ ਨਾਲ ਸ਼ੋਪ ਤੇ ਆਓ ਤੇ ਹਾਂ, ਇਧਰੋਂ ਬੱਸ ਸਟੈਂਡ ਦਾ ਗੇਟ ਆ ਵੀ ਪੁਰਾਣਾ, ਪਟਿਆਲਾ ਬੱਸ ਸਟੈਂਡ ਪੁਰਾਣਾ।
ਹਾਂਜੀ ਹਾਂਜੀ, ਬਾਕੀ ਇੱਕ ਵਾਰ ਉੱਪਰੋਂ ਦਿਖਾ ਦਿਓ ਭਾਈ ਆਉਂਦੇ ਹੋਏ। ਆਹ ਅਰਵਿੰਦੋ ਸਕੂਲ ਹੈ ਜੀ ਸਾਹਮਣੇ, ਅਰਵਿੰਦੋ ਸਕੂਲ ਤੋਂ ਆਉਂਦੇ ਹੋਏ ਆ ਦੇਖੋ ਸਾਹਮਣੇ ਆਪਣੀ ਕਬੂਤਰਾਂ ਵਾਲੀ ਦੁਕਾਨ ਦਿਖਾ ਦਿਓ।
ਹੂੰ ਹੂੰ ਹੂੰ। ਠੀਕ ਹੈ। ਆਹ ਕਬੂਤਰਾਂ ਦੀ ਦੁਕਾਨ ਹੈ ਸਾਹਮਣੇ ਜੀ।
ਆ ਸਾਹਮਣੇ ਦੋਨੋਂ ਦੁਕਾਨਾਂ ਬੰਦ ਹੈ, ਇੱਕ ਬੰਦ ਹੈ, ਇੱਕ ਆਪਣੀ ਖੁੱਲੀ ਹੈ ਜੀ, ਕਬੂਤਰਾਂ ਵਾਲੀਆਂ ਨੇ, ਠੀਕ ਹੈ ਨਾ ਜੀ।
ਹੂੰ ਹੂੰ। ਠੀਕ ਹੈ, ਠੀਕ ਹੈ ਜੀ।
ਆਹ ਸਾਹਮਣੇ ਆਪਣੀ ਕੋਚੜੀਆਂ ਦੀ ਹੈ ਜੀ, ਠੀਕ ਹੈ ਨਾ ਜੀ।
ਹੂੰ ਹੂੰ।
ਆਹ ਲੋਕੇਸ਼ਨ ਹੈ ਆਪਣੀ।
ਹੂੰ ਹੂੰ। ਤੇ ਆਹ ਆਪਣਾ ਗੋਲਡਨ ਫਿੰਚ ਤੇ।
ਇਹ ਗੋਲਡਨ ਫਿੰਚ ਆਈ ਹੈ ਭਾਜੀ ਨਵੀਂ, ਦੇਖੋ ਇੱਕ ਲੌਂਗ ਟੇਲ ਫਿੰਚ ਆਈ ਹੈਗੀ, ਲੌਂਗ ਟੇਲ ਜਿਹੜੀ ਦਾੜੀ ਵਾਲੀ ਹੈਗੀ ਆ, ਜਿਹਨੇ ਦਾੜੀ ਜੀ ਬਣੀ ਹੋਈ ਹੈ।
ਹੂੰ ਹੂੰ। ਹਾਂਜੀ, ਲੌਂਗ ਟੇਲ ਕੀ ਪ੍ਰਾਈਜ਼ ਨੇ? ਲੌਂਗ ਟੇਲ ਦਾ ਕੀ ਪ੍ਰਾਈਜ਼ ਹੈ ਜੀ?
ਲੌਂਗ ਟੇਲ ਦਾ ਭਾਜੀ ਜੇ ਕੋਈ ਇਕੱਠੀ ਲੈਣੀ ਚਾਹੁੰਦਾ ਫਿਰ ਤਾਂ ਆਪਾਂ ਅਲੱਗ ਰੇਟ ਹੋਏਗਾ, ਫਿਲਹਾਲ ਇਹ ਨੌ ਸੌ ਰੁਪਏ ਜੋੜਾ ਪੈ ਜਾਏਗਾ ਜੀ।
ਅੱਛਾ ਜੀ, ਹੋਲਸੇਲ ਦਾ ਰੇਟ ਪੈ ਜਾਊ ਤਾਂ। ਠੀਕ ਹੈ ਜੀ।
ਜਿਹੜੀ ਇਹ ਇਹ ਬੈਠੀ ਹੈ ਗੋਲਡਨ, ਇਹ ਪੱਚੀ ਸੌ ਜੋੜਾ ਪਏਗਾ ਭਾਜੀ।
ਹਾਂਜੀ। ਗੋਲਡਨ ਪੱਚੀ ਸੌ ਦਾ ਜੀ।
ਹਾਂਜੀ, ਪੱਚੀ ਸੌ ਦਾ ਬਿਲਕੁਲ ਕੰਟਰੋਲ ਰੇਟ ਆਪਣਾ, ਜਿਵੇਂ ਨਹੀਂ ਇਹ ਚਾਰ ਹਜ਼ਾਰ ਪੰਤਾਲੀ ਸੌ ਤੱਕ ਵੀ ਵੇਚੀ ਹੈ ਜੀ ਅਸੀਂ ਉਰੇ ਤੋਂ ਖਰੀਦ ਕੇ ਲੋਕਲ।
ਅੱਛਾ ਜੀ। ਠੀਕ ਹੈ, ਹੋਲਸੇਲ। ਹੂੰ, ਰਾਹੁਲ ਬਾਈ, ਇੱਕ ਮਿੰਟ, ਰਾਹੁਲ ਬਾਈ ਹੋਲਸੇਲ ਦੇ ਰੇਟ 'ਚ ਦੇ ਰਹੇ ਨੇ ਬਾਈ। ਜੇ ਕਿਸੇ ਬਾਈ ਨੂੰ ਚਾਹੀਦੇ ਨਾ ਤਾਂ ਰਾਹੁਲ ਬਾਈ ਦੀ ਸ਼ੋਪ ਤੇ ਆਓ ਤੇ ਵਿਜ਼ਿਟ ਕਰੋ। ਡਾਊਟ।
ਤੇ ਕਾਲ ਕਰਕੇ ਵੀਰੇ ਰਾਹੁਲ ਬਾਈ ਨੂੰ ਤੰਗ ਨਾ ਕਰਿਓ ਤੇ WhatsApp 'ਤੇ ਮੈਸੇਜ ਕਰਿਓ ਜਾਂ ਰਿਕਾਰਡਿੰਗ ਸੈਂਡ ਕਰ ਦਿਓ। ਤੇ ਤੁਹਾਨੂੰ ਜੋ ਪੰਛੀ ਚਾਹੀਦਾ ਉਹਦੀ ਚ ਰਿਚਾਰਜਿੰਗ ਪਹਿਲਾਂ, ਡਿਲੀਵਰਿੰਗ ਚਾਰਜਿੰਗ ਪਹਿਲਾਂ ਤੁਹਾਨੂੰ ਕਰਨੀ ਪਊਗੀ। ਪੰਜ ਸੌ ਹਜ਼ਾਰ ਰੁਪਇਆ ਤੁਹਾਨੂੰ ਪਹਿਲਾਂ ਕਰਨਾ ਪਊਗਾ, ਜੋ ਜਾਂ ਪੰਛੀ ਹੋਊਗਾ ਉਹਦੇ ਮੁਤਾਬਿਕ। ਤੇ ਜੇ ਵੀ ਕਿਸੇ ਨੂੰ ਸ਼ੱਕ ਲੱਗਦਾ, ਡਾਊਟ ਲੱਗਦਾ, ਉਹ ਰਾਹੁਲ ਵੀਰ ਦੀ ਲਵੇ ਆਓ ਤੇ ਸ਼ੋਪ 'ਤੇ ਵਿਜਿਟ ਕਰੋ ਤੇ ਆਪਦੀ ਮਨਪਸੰਦ ਦੇ ਪੰਛੀ ਤੇ ਲੈ ਕੇ ਜਾਓ। ਤੇ ਤੁਹਾਨੂੰ ਪਤਾ ਲੱਗ ਜੂ ਰਾਹੁਲ ਵੀਰ ਜੀ ਕਿਹੋ ਜਿਹੇ ਨੇ ਤੇ ਵਧੀਆ ਸੁਭਾਅ ਦੇ ਬੰਦੇ ਨੇ ਯਾਰ। ਜੇ ਤੁਸੀਂ ਆਪ ਆਓਗੇ ਤਾਂ ਬਹੁਤ ਵਧੀਆ ਰਹੋਗੇ ਤੇ ਅਗਲੇ ਵਾਰੀ ਤੁਸੀਂ ਡਰਾਈਵ ਨਹੀਂ ਕਰਨ ਜੋਗੇ ਹੋ ਜਾਓਗੇ, ਤੁਹਾਡਾ ਸ਼ੱਕ ਤੇ ਡਰ ਦੂਰ ਹੋ ਜਾਊਗਾ। ਤੇ ਉਹ ਪੰਜ ਸੌ ਰੁਪਇਆ, ਹਜ਼ਾਰ ਰੁਪਇਆ ਕਿਉਂ ਕਰਾਉਂਦੇ ਨੇ ਬਾਈ? ਉਹਨਾਂ ਨੂੰ ਫਿਰ ਕੇਜ ਤਿਆਰ ਕਰਨਾ ਪੈਂਦਾ, ਡਰਾਈਵਰੀ ਕੇਜ, ਜੋ ਕਿ ਫਿਰ ਤੁਹਾਡੇ ਲਈ ਬਰਡਸ ਪਹੁੰਚਾ ਸਕਣ।
ਓਕੇ, ਧੰਨਵਾਦ ਤੇ ਰੱਬ ਰਾਖਾ।